ਇਹ ਉਹਨਾਂ ਦਾ ਮਤਲਬ ਅਚਨਚੇਤ ਜਿਹਨੂੰ ਔਚੱਕ ਜਿਹੜਾ ਹੈਗਾ ਉਹਨਾਂ ਦਾ ਮੈਂ ਦੌਰਾ ਕੀਤਾ ਸੀਗਾ ਸਰਪ੍ਰਾਈਜ਼ ਟੈਸਟ ਸੀਗਾ ਪਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਕੋਵਿਡ ਦੀ ਪੂਰੀ ਤਿਆਰੀ ਹੈ ਸਭ ਤੋਂ ਪਹਿਲਾਂ ਮੈਂ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਗਿਆ ਉੱਥੇ ਜਿਹੜੇ 40 ਬੈੱਡ ਹੈਗੇ ਆ ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ ਸਾਰੀਆਂ ਮੈਡੀਸਿਨਸ ਸਾਰਾ ਸਟਾਫ ਟ੍ਰੇਨਡ ਸਟਾਫ ਇਹ ਐਮਰਜੈਂਸੀ ਇਕੁਪਮੈਂਟ ਸਾਰਾ ਕੁਝ ਅਵੇਲੇਬਲ ਹੈ ਉਸ ਤੋਂ ਬਾਅਦ ਫਿਰ ਮੈਂ ਜਾ ਕੇ ਖੁਦ ਜਾ ਕੇ ਆਕਸੀਜਨ ਪਲੈਂਟ ਆਕਸੀਜਨ ਪਲੈਂਟ ਦੇ ਵਿੱਚ 3 ਲੇਅਰਡ ਹੈ ਉਹਦੇ ਵਿੱਚ ਮਤਲਬ ਪਹਿਲਾ ਤੇ ਜਿਹੜਾ ਹੈਗਾ ਉਹ ਲਿਕਵਿਡ ਮੈਡੀਕਲ ਆਕਸੀਜਨ ਹੈ ਤੇ ਜੇ ਬਾਈਚਾਂਸ ਫੇਲ ਹੋ ਜਾਏ ਤਾਂ ਇੱਕ ਮਲਟੀ ਲੇਅਰਡ ਜਿਹੜਾ ਸਟੈਂਡਰਡ ਦੀ ਸਪਲਾਈ ਵੀ ਹੈਗੀ ਆ ਤੇ ਤੀਜੇ ਨੰਬਰ ਤੇ ਜਿਹੜਾ ਸੀਗਾ ਉਹਦੇ ਵਿੱਚ ਜਿਹੜਾ ਪੀਐਸਏ ਪਲੈਂਟ ਸਟੈਂਡਬਾਈ ਜਿਹੜਾ ਸਾਨੂੰ ਕਿਤੇ ਲੋਡ ਨਹੀਂ ਪਈ ਆ ਬਹੁਤ ਦੇਰ ਤੋਂ ਲੇਕਿਨ ਅਸੀਂ ਉਹਨੂੰ ਵਰਕਿੰਗ ਆਉਟਰ ਵਿੱਚ ਰੱਖਿਆ ਅਸੀਂ ਤਰ੍ਹਾਂ ਜਨਰੇਟਰ ਸੈਟ ਸਾਰੇ ਮੈਂ ਚੈੱਕ ਕੀਤੇ ਆ ਜਿਹੜੀ ਸਾਡੀ origignal emergency ਆ ਉਹਦੇ ਵਿੱਚ ਵੀ ਆਈਸੋਲੇਸ਼ਨ ਹੈ ਫਿਰ ਮੈਂ ਉਹਦਾ ਦੌਰਾ ਕੀਤਾ ਉੱਥੇ ਲੀਪਰ ਮੈਡੀਕਲ ਆਕਸੀਜਨ ਪਲਾਂਟ ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੇਵਰ ਆਂਦਾ ਕੋਵਿਡ ਦਾ ਜਿੱਥੇ ਟੈਸਟਿੰਗ ਹੁੰਦੀ ਹੈ ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ ਪੇਸ਼ੇਵਰ ਇਮੀਡੀਏਟਲੀ ਉੱਥੇ ਚਲਾ ਜਾਂਦਾ ਸਟੇਬਲਾਈਜ਼ ਕਰਦੇ ਆ ਫਿਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਉਹਨੂੰ ਸੁਪਰ ਸਪੈਸ਼ਲਿਟੀ ਬੈਂਕ ਵਿੱਚ ਜਾਣਾ ਜਾਂ ਜਿਹੜੀ ਐਮਰਜੈਂਸੀ ਦੀ ਆਈਸੋਲੇਸ਼ਨ ਉਹਦੇ ਵਿੱਚ ਜਾਣਾ ਸੋ ਪੂਰੀ ਤਿਆਰੀ ਹੈ ਸਾਡੀ ਕੋਵਿਡ ਵਾਸਤੇ ਜਿਸ ਤਰ੍ਹਾਂ ਸਾਡੇ ਸਿਕਿਉਰਿਟੀ ਫੋਰਸਸ ਨੇ ਸਾਡੀ ਸੁਰੱਖਿਆ ਵਾਸਤੇ ਬਾਰਡਰ ਦੇ ਉੱਤੇ ਦੁਸ਼ਮਣ ਤੋਂ ਤ ਇਹ ਪਹਿਲਾਂ 20 ਦੇ ਵਿੱਚ ਉਹਨੇ ਬਹੁਤ ਸਾਡੀ ਬਰਬਾਦੀ ਕੀਤੀ ਸੀ ਲੇਕਿਨ ਹੁਣ ਅਸੀਂ ਸਾਨੂੰ ਸਾਡੇ ਕੋਲੇ ਸਾਨੂੰ ਗਿਆਨ ਵੀ ਹੈ ਉਹਦੇ ਬਾਰੇ ਸਾਨੂੰ ਪਤਾ ਹੈਗਾ ਉਹਦਾ ਪੈਟਰਨ ਕੀ ਹੈ ਵਾਇਰਸ ਦਾ ਔਰ ਇਹ ਕੋਈ ਨਵਾਂ ਨਹੀਂ ਹੈ ਔਰ ਇਹਨੂੰ ਸਾਡੀ ਗਵਰਨਮੈਂਟ ਨੇ ਔਰ ਜਿਹੜੀ WHO ਆ ਬਿਸ਼ਪ ਸੇਸ ਸਤਾ ਉਹਨਾਂ ਨੇ ਇਹਨੂੰ ਅਜੇ ਅਜੇ ਬਲੋਰ ਨੇ ਅਜੇ ਤਾਂ ਕਿਹਾ ਨਹੀਂ ਹੈ ਕਿ ਇਟਸ ਵੇਰੀਐਂਟ ਆਫ ਕਨਸਰਨ ਇਹਦਾ ਮਤਲਬ ਇਹ ਹੁੰਦਾ ਕਿ ਸੀਰੀਅਸ ਨਹੀਂ ਹੈ ਇਹ ਅੱਜ ਦੀ ਰੇਟ ਦੇ ਵਿੱਚ ਬਟ ਅਸੀਂ ਇਹਦੇ ਬਾਵਜੂਦ ਅਸੀਂ ਸਾਰੇ ਤਿਆਰੀ ਕੀਤੀ ਆ ਤੁਹਾਨੂੰ ਖਬਰਾਂ ਦੀ ਲੋੜ ਨਹੀਂ ਆ ਹੁਣ ਅਸੀਂ ਜਿਹੜਾ ਹੈਗਾ ਸਾਰਾ ਕੋਵਿਡ ਦਾ ਰਿਵਿਊ ਕਰਨ ਤੋਂ ਬਾਅਦ ਇਹ ਇੱਕ ਡਾ ਵਿੰਚੀ ਸਿਸਟਮ ਹੈ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪਹਿਲਾਂ ਜਦੋਂ ਲੋਕ ਆਪਰੇਸ਼ਨ ਕਰਦੇ ਸੀ ਗਾਲ ਬਲੈਡਰ ਦਾ ਆਪਰੇਸ਼ਨ ਕਰਦੇ ਸੀ ਵੱਡਾ ਚੀਰਾ ਦੇ ਕੇ ਕਰਦੇ ਹੁੰਦੇ ਸੀ ਵੱਡਾ ਸਾਰਾ ਚੀਰਾ ਦੇ ਕੇ ਫਿਰ ਉਹਨੂੰ ਕਰਕੇ ਸਾਰਾ ਕਰਨਾ ਜਸ ਜੀਰੀਅਨ ਕਰਦੇ ਸੀ ਜਿਹੜੀਆਂ ਸਰਜਰੀਜ਼ ਹੁੰਦੀਆਂ ਸੀ ਉਸ ਤੋਂ ਬਾਅਦ ਮਰੀਜ਼ ਨੂੰ 2-3 ਹਫ਼ਤੇ ਲੱਗਦੇ ਸੀ ਠੀਕ ਹੋਣ ਲਈ ਪਹਿਲਾਂ ਟਾਂਕੇ ਲਾਣੇ ਫਿਰ ਟਾਂਕੇ ਕੱਢਣੇ ਕਈ ਵਰੀ ਟਾਂਕਿਆਂ 'ਚ ਵੀ ਇੱਕ ਪੈ ਜਾਂਦੀ ਸੀ ਫਿਰ ਸਾਡੇ ਕੋਲੇ ਜਿਹੜਾ ਸੀਗਾ ਲੈਪਰੋਸਕੋਪਿਕ ਸਰਜਰੀ ਆਈ ਉਹਦੇ ਨਾਲ ਪੇਸ਼ੈਂਟ ਜਿਹੜਾ ਹੈਗਾ ਉਹ ਮਲ 48 ਘੰਟੇ 'ਚ 72 ਘੰਟੇ 'ਚ ਕਰ ਚਲਾ ਜਾਂਦਾ ਸੀ ਹੁਣ ਇਹਦੇ 'ਚ ਜਿਹੜਾ ਇਹ ਵਾਲਾ ਸਿਸਟਮ ਹੈ ਇਹ ਲੇਟ ਡਾਵਿੰਚੀ ਸਿਸਟਮ ਇਹ ਇਹਨੂੰ ਰੋਬੋਟਿਕ ਸਰਜਰੀ ਕਹਿੰਦੇ ਆ ਇਹਦੇ ਨਾਲ ਕੀ ਹੁੰਦਾ ਕਿ ਸਰਜਿਕਲ ਪ੍ਰੀਸੀਜਨ ਕਿ ਹੋਰ ਤੁਸੀਂ ਹੋਰ ਜਿਹੜਾ ਜ਼ਖਮ ਹੋਏਗਾ ਹੋਰ ਛੋਟਾ ਹੋਏਗਾ ਆਪਰੇਸ਼ਨ ਦਾ ਟਾਈਮ ਘੱਟ ਲੱਗੇਗਾ ਔਰ ਪੇਸ਼ੈਂਟ ਨੂੰ ਬਹੁਤ ਸਾਰੇ ਜਿਵੇਂ ਤੁਹਾਡਾ ਗਲ ਬਲੈਡਰ ਜਾਂ ਉਹਦੇ ਤੁਸੀਂ ਕਿਸੇ ਨੂੰ ਅਪੈਂਡੀਸਾਈਟਸ ਹੋ ਗਿਆ ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਸਰਜਰੀਜ਼ ਆਪਰੇਸ਼ਨ ਆ ਉਹਦੇ ਵਾਸਤੇ ਬਿਜ ਨੂੰ ਹਸਪਤਾਲ ਚ ਰਹਿਣ ਦੀ ਲੋੜ ਹੀ ਨਹੀਂ ਆਓ ਆਪਰੇਸ਼ਨ ਕਰਾਓ ਆਪਣੇ ਘਰ ਚਲੇ ਜਾਓ ਉਹਦੇ ਨਾਲ ਪੇਸ਼ੀਐਂਟ ਨੂੰ ਹਸਪਤਾਲ ਚ ਨਹੀਂ ਰਹਿਣਾ ਪਏਗਾ ਜਿਹੜੀਆਂ ਹਸਪੀਟਲ ਰਾ ਕੇ ਹਸਪੀਟਲ ਐਕਵਾਇਰਡ ਇਨਫੈਕਸ਼ਨ ਹੁੰਦੀਆਂ ਹੋਣੀ ਰਹਿਣਗੀਆਂ ਹਸਪੀਟਲ ਸਟੇ ਦਾ ਖਰਚਾ ਨਹੀਂ ਦੇਣਾ ਪਏਗਾ ਸੋ ਇਹ ਇੰਸਟਰੂਮੈਂਟਸ ਮਹਿੰਗੇ ਜ਼ਰੂਰ ਹੈ ਲੇਕਿਨ ਗੱਲ ਇਹ ਹੈ ਕਿ ਇਹ ਸਰਕਾਰ ਨੇ ਇਲਾਜ ਦੇਣਾ ਹੈ देयर इज नो ਕੁਐਸਚਨ ਕਿ ਕਹਿੰਦਾ ਪੇਸ਼ੀਐਂਟ ਫੋਰਡਡ ਕਹਿੰਦਾ ਗਵਰਨਮੈਂਟ ਫੋਰਡਡ ਯੈਸ ਤਹਾਡੀ ਭਗਵਾਨ ਆਤਮਾਨ ਕੋਮਟ ਵੀ ਕੈਨ ਫੋਰ ਅਵਰ ਪੇਸ਼IENTS ਤੇ ਜਿਹੜੇ ਇਹ ਵੀ ਅਸੀਂ ਜਿਹੜੇ ਹੈਗੇ ਤਾਂ ਕਿ ਸਾਡੇ ਜਿਹੜੇ ਪੋਸਟ ਗ੍ਰੈਜੂਏਟ ਹੈ ਉਹਨਾਂ ਦੀ ਟ੍ਰੇਨਿੰਗ ਵੀ ਉਹਨਾਂ ਦੇ ਉੱਤੇ ਹੋਵੇ ਤੇ ਉਹ ਇਨਸਟਰੂਮੈਂਟ ਯੂਜ਼ ਕਰਨ ਔਰ ਲੋਕਾਂ ਨੂੰ ਜਿਹੜੀ ਸੁਵਿਧਾ ਹੈਗੀ ਆ ਜਿਹੜੀ ਵਰਲਡ ਕਲਾਸ ਸੁਵਿਧਾ ਜਿਹਨੂੰ ਮੈਂ ਕਹਾਂ ਜਿਹੜੇ ਆਪਰੇਸ਼ਨ ਅੱਜ ਕੱਲ ਅਮਰੀਕਾ ਚ ਹੋ ਰਿਹਾ ਹੈ ਤੇ ਯੂਰਪ ਚ ਹੋ ਰਿਹਾ ਹੈ ਔਰ ਜਿੰਦਰਾ ਹਸਪਤਾਲ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਚ ਹੋਣਗੇ ਅਸੀਂ ਸਾਰੇ ਜਿੰਨੇ ਤੁਹਾਡੇ ਸਰਜੀ ਦੇ ਆਪਰੇਸ਼ਨ ਥੀਟਰ ਹੈ ਉਹਨਾਂ ਨੂੰ ਮੋਡੂਲਰ ਆਪਰੇਸ਼ਨ ਥੀਟਰ ਬਣਾਤਾ ਹੋਇਆ ਸੋ ਮੈਂ ਲੋਕਾਂ ਨੂੰ ਸ਼ੋਰ 3 ਕਰੋੜ ਲੋਕਾਂ ਨੂੰ ਸਾਡੇ 65 ਲੱਖ ਫੈਮਿਲੀਜ਼ ਨੂੰ 10-10 ਲੱਖ ਦਾ ਬੀਮਾ ਮਿਲ ਜਾਏਗਾ ਸਾਰੇ ਇਲਾਜ ਫ੍ਰੀ ਕਰਾਂਗੇ ਬਟ ਅਸੀਂ ਆਪਣੇ ਸਰਕਾਰੀ ਹਸਪਤਾਲ ਨੂੰ ਪ੍ਰਾਈਵੇਟ ਵਰਗੇ ਉਹਨਾਂ ਉਹਨਾਂ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸੋ ਇਹ ਤੁਹਾਡੀ ਸੇਵਾ ਚ ਜਿਹੜੀ ਪੰਜਾਬ ਸਰਕਾਰ ਲਗਾ